ਤੂੰ ਜੇ ਨੰਗੀ ਆ ਤੇ ਅਸੀਂ ਤੈਨੂੰ ਦੇਖ ਕੇ ਤੇਰੇ ਨਾਲ ਰੇਪ ਕਰਾਂਗੇ, ਵੀ ਸਾਡਾ ਤਾਂ ਜੀ ਮਤਲਬ ਮੂਡ ਬਣ ਗਿਆ, ਸਾਡਾ ਮਨ ਬਣ ਗਿਆ। ਤੁਹਾਡੀ ਬੰਦਿਆਂ ਦੀ ਕਰਦਾ ਪਿਆ। ਹੁਣ ਬੰਦੇ ਐਡੇ, ਕੀ ਕਹਾਂ ਮੈਂ, ਐਡੇ ਚੂਤੀਏ ਯਾਰ, ਚੁੰਬਕ ਦੇਖੇ, ਚੁੰਬਕ ਐਦਾਂ ਜੁੜਦੇ, ਇੱਦਾਂ ਇੱਦਾਂ ਇੱਦਾਂ। ਜੇ ਚੁੰਬਕ ਜੁੜਦੇ, ਤੁਸੀਂ ਆਪਣੀ ਭੈਣ ਨੂੰ ਕਿਉਂ ਨਹੀਂ ਜੁੜਦੇ? ਤੁਸੀਂ ਆਪਣੀ ਕੁੜੀ ਨੂੰ ਕਿਉਂ ਨਹੀਂ ਜੁੜਦੇ? ਆਪਣੀ ਮਾਂ ਨੂੰ ਕਿਉਂ ਨਹੀਂ ਜੁੜਦੇ? ਆਪਣੀ ਰਿਸ਼ਤੇਦਾਰ 'ਚ ਕੁੜੀਆਂ ਨੂੰ ਕਿਉਂ ਨਹੀਂ ਜੁੜਦੇ ਪਏ ਤੁਸੀਂ? ਭੈਣ ਚੋ ਤੀ ਤੀਜੇ ਦੀ ਜ- ਜਨਾਨੀ ਨੂੰ ਜੁੜਨਾ ਹੁੰਦਾ, ਤੀਸਰੇ ਦੀ ਕੁੜੀ ਨੂੰ ਜੁੜਨਾ ਹੁੰਦਾ ਜੇ ਉਹ ਨੰਗੀ ਫਿਰਦੀ ਤੇ। ਤੁਹਾਡੇ ਤੋਂ ਮੱਚ ਬੈਟਰ ਉਹ ਬੰਦੇ ਆ ਜਿਹੜੇ ਜੰਗਲਾਂ 'ਚ, ਟਰਾਈਬਸ 'ਚ ਰਹਿ ਰਹੇ ਆ, ਜਿਨ੍ਹਾਂ ਦੇ ਔਰਤਾਂ ਨੰਗੀਆਂ ਹੁੰਦੀਆਂ ਤੇ ਉੱਥੇ ਕਦੀ ਰੇਪ ਨਹੀਂ ਹੁੰਦਾ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। ਦੋਸਤੋ, ਅੱਜ ਆਪਾਂ ਜਿਸ ਚੀਜ਼ ਬਾਰੇ ਗੱਲ ਕਰਨ ਜਾ ਰਹੇ, ਇੱਕ ਸਿੰਪਲ ਜਿਹੀ ਫੋਟੋ ਆ, ਬਟ ਅਗਰ ਆਪਾਂ ਉਹਨੂੰ ਸਮਝੀਏ ਤਾਂ ਕਾਫੀ ਡੈਪਥ 'ਚ ਉਹਦਾ ਮੀਨਿੰਗ ਆ। ਤੇ ਆਹ ਫੋਟੋ ਰਹੀ ਦੂਸਰੇ ਫੋਨ ਤੋਂ ਦਿਖਾ ਰਿਹਾ, ਇੱਥੇ ਲਾ ਦੂੰਗਾ, ਬਾਕੀ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਲਿਖਿਆ ਕਿ ਇੱਕ ਲੜਕੀਆਂ ਵਾਸਤੇ ਫੋਟੋ ਹੈ। She believed that this is freedom, but she did not uh, that she is lost her security, pride and happiness. A silent message to all modern females. ਜਿੰਨੀਆਂ ਫੈਮਿਨਿਸਟ ਕੁੜੀਆਂ ਅੱਜ ਕੱਲ੍ਹ ਫਿਰ ਰਹੀਆਂ, ਜਿੰਨੀਆਂ ਵੀ ਫੈਮਿਨਿਸਟ ਲੜਕੀਆਂ ਇਕੱਠੀਆਂ ਹੋਈਆਂ ਵੀ ਅਸੀਂ ਮੁੰਡਿਆਂ ਦੇ ਬਰਾਬਰ ਹਾਂ ਜੀ ਆ ਉਹ ਆ। ਪਹਿਲੀ ਤਾਂ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਕਿਸੇ ਨਾਲ ਕੰਪੇਅਰ ਕਰਨ ਦੀ ਲੋੜ ਪੈ ਜਾਵੇ ਤੇ ਤੁਸੀਂ ਉੱਥੇ ਸਟੈਂਪ ਲਾ ਦਿੱਤੀ ਵੀ ਤੁਸੀਂ ਉਹਨਾਂ ਤੋਂ ਘੱਟ ਵਾ, ਠੀਕ ਆ। ਹਰ ਇੱਕ ਸ੍ਰਿਸ਼ਟੀ ਦੇ ਵਿੱਚ ਹਰ ਇੱਕ ਇਨਸਾਨ ਦਾ ਆਪਣਾ ਆਪਣਾ ਇੱਕ ਰੋਲ ਆ, ਆਪਣਾ ਆਪਣਾ ਇੱਕ ਸਥਾਨ ਆ। ਨਾ ਤਾਂ ਮੁੰਡੇ ਤੁਹਾਡੀ ਜਗ੍ਹਾ ਲੈ ਸਕਦੇ, ਨਾ ਤੁਸੀਂ ਕੁੜੀਆਂ ਦੀ, ਠੀਕ ਆ। ਤੇ ਇਹਦਾ ਰੈਫਰੈਂਸ ਮੈਂ ਤੁਹਾਨੂੰ ਬਹੁਤ ਪਿੱਛੋਂ ਦਊਂਗਾ, ਜਦੋਂ ਇਨਸਾਨ ਨੂੰ ਸਾਜਿਆ ਸੀ ਉਸ ਪਰਮਾਤਮਾ ਨੇ। ਇਹਦਾ ਰੈਫਰੈਂਸ ਤੁਹਾਨੂੰ ਕੁਰਾਨ ਦੇ ਵਿੱਚੋਂ ਮਿਲੇਗਾ ਤੇ ਮਿਲਦਾ ਜੁਲਦਾ ਤੁਹਾਨੂੰ ਬਾਈਬਲ ਦੇ ਵਿੱਚੋਂ ਵੀ ਮਿਲ ਸਕਦਾ, ਬਟ ਐਜ਼ it is ਅਗਰ ਤੁਸੀਂ ਜਾਣਨਾ ਚਾਹੁੰਦੇ, ਤੁਹਾਨੂੰ ਕੁਰਾਨ ਪੜ੍ਹਨੀ ਪੈਣੀ। ਕੁਰਾਨ ਦੇ ਵਿੱਚ ਜਦੋਂ ਆਦਮ ਤੇ ਹਵਾ ਨੂੰ ਬਣਾਇਆ ਗਿਆ, ਜਦੋਂ ਮਤਲਬ ਪਹਿਲੇ ਇਨਸਾਨ ਕ੍ਰੀਏਟ ਕੀਤਾ ਗਿਆ, ਅੰਗਰੇਜ਼ ਤੱਕ ਜਦੋਂ ਕਹਿੰਦੇ ਵੀ ਬਾਂਦਰਾਂ ਤੋਂ ਬਣੇ ਆਪਾਂ, ਹੈ ਨਾ, ਤੇ ਜਿਹੜਾ ਇਨਸਾਨ ਬਲੀਵ ਕਰਦਾ ਪਿਆ ਅਸੀਂ ਬਾਂਦਰ ਤੋਂ ਬਣੇ ਆ, ਤੇ ਉਹ ਅੱਜ ਵੀ ਬਾਂਦਰ ਹੀ ਆ। ਤੇ ਜਿਵੇਂ ਉਹ ਗੋਰੇ ਆ ਤੇ ਉਹਨਾਂ ਦਾ ਕਹਿੰਦੇ ਵੀ ਟੱਟੀ ਜਾ ਕੇ ਟੱਟੀ ਧੋਣੀ ਨਹੀਂ ਆਉਂਦੀ, ਉਹ ਕਾਗਜ਼ ਘਸਾਈ ਜਾਂਦੇ ਹੱਲੇ ਵੀ। ਤੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਇਹੋ ਜਿਹੀਆਂ ਹੈਗੀਆਂ ਵੀ ਜਿਹੜੀਆਂ ਸਾਡੇ ਨਾਲ ਮਿਸਮੈਚ ਆ। ਜਿਹੜੇ ਬਾਂਦਰ ਤੋਂ ਬਣੇ ਉਹ ਬਾਂਦਰ ਹੀ ਅੱਜ ਤੱਕ। ਤੇ ਮੈਂ ਮੈਂ ਇਹ ਕਹਿੰਦਾ ਵੀ ਜਿਹੜੀ ਇਨਸਾਨ ਦੀ ਕ੍ਰੀਏਸ਼ਨ ਆ, ਜੋ ਸਾਨੂੰ ਕਿਤਾਬਾਂ 'ਚੋਂ ਮਿਲਦੀ ਵੀ ਇਹ ਉਸ ਪਰਮਾਤਮਾ ਨੇ ਆਪ ਬਣਾਈ ਆ ਤੇ ਜਿਹਨੂੰ ਫ੍ਰੀ will ਦਿੱਤੀ। ਇਸ ਪੂਰੇ ਕਾਇਨਾਤ 'ਤੇ ਜਿੰਨੀਆਂ ਸਪੀਸ਼ੀਜ਼ ਆ ਆਪਣੇ, ਕਹਿੰਦੇ ਵੀ ਚੁਰਾਸੀ ਕਰੋੜ ਯੋਨੀਆਂ ਇੱਥੇ ਹੈਗੀਆਂ, ਚੁਰਾਸੀ ਕਰੋੜ ਤਰ੍ਹਾਂ ਦੀ ਬਰੀਡਸ ਆ ਇੱਥੇ, ਬਟ ਉਹਦੇ ਵਿੱਚ ਸਿਰਫ ਇੱਕ ਇਕਲੌਤੀ ਬਰੀਡ ਇਨਸਾਨ, ਹਿਊਮਨ ਇੱਕ ਇੱਦਾਂ ਦੀ ਆ ਜਿਹੜਾ ਆਪਣੀ ਫ੍ਰੀ will ਦੇ ਨਾਲ ਕੁਛ ਵੀ ਕਰ ਸਕਦਾ। ਅੱਜ ਚਾਹੇ ਆਪਣੇ ਆਪ ਨੂੰ ਮਾਰ ਸਕਦਾ, ਅੱਜ ਚਾਹੇ ਕੁਛ ਵੀ ਕਰ ਸਕਦਾ, ਅੱਜ ਚਾਹੇ ਸੁਧਰ ਸਕਦਾ, ਅੱਜ ਚਾਹੇ ਵਿਗੜ ਸਕਦਾ। ਵਟ ਐਵਰ you want, ਜੋ ਤੁਸੀਂ ਕਰਨਾ ਚਾਹੁੰਦੇ ਤੁਸੀਂ ਅੱਜ ਹੀ ਕਰ ਸਕਦੇ ਹੋ। ਤੇ ਜਿਸ ਟਾਈਮ ਇਨਸਾਨ ਨੂੰ ਬਣਾਇਆ ਗਿਆ ਤੇ ਇਨਸਾਨ ਨੰਗਾ ਸੀ, ਔਰਤ ਵੀ ਤੇ ਮਰਦ ਵੀ। ਤੇ ਨੰਗਾ ਇਹ ਵਰਡ ਬਾਅਦ ਚੋਂ ਇਜਾਦ ਹੋਇਆ। ਉਸ ਟਾਈਮ ਨੰਗਾ ਜਾਂ ਢਕਿਆ ਹੋਣਾ ਇਹ ਕੋਈ ਚੀਜ਼ ਨਹੀਂ ਸੀਗੀ, ਮੈਟਰ ਨਹੀਂ ਸੀ ਕਰਦੀ। ਉਹ ਬੱਚਾ ਪੈਦਾ ਹੋਇਆ, ਉਹਨੂੰ ਨਹੀਂ ਪਤਾ ਮੈਂ ਨੰਗਾ, ਮੈਂ ਕੱਪੜਾ ਪਾਉਣਾ ਨਹੀਂ, ਉਹਨੂੰ ਨਹੀਂ ਪਤਾ। ਤੇ ਉੱਥੇ ਕੁਛ ਕੌਨਸੀਕੁਐਂਸਿਸ ਇੱਦਾਂ ਦੇ ਹੋਏ, ਜ਼ਿਆਦਾ ਮੈਂ ਡੈਪਥ ਦੀ ਕਹਾਣੀ ਦੇ ਵਿੱਚ ਨਹੀਂ ਜਾਊਂਗਾ ਕਿਉਂਕਿ ਉੱਥੇ ਬਹੁਤ ਸਾਰੇ ਸਵਾਲ ਉੱਠਦੇ ਆ। ਤੇ ਉੱਥੇ ਜਦੋਂ ਸ਼ੈਤਾਨ ਦੇ ਪ੍ਰਭਾਵ ਦੇ ਵਿੱਚ ਔਰਤ ਆਈ ਸਭ ਤੋਂ ਪਹਿਲਾਂ, ਤੇ ਉਹਨੇ ਉਹਨੂੰ ਕਿਹਾ ਵੀ ਇਹ ਇੱਕ ਫਰੂਟ ਸੀ ਉੱਥੇ, ਤੂੰ ਇਹਨੂੰ ਖਾ ਲਾ, ਤੇ ਉਹਨੂੰ ਮਤਲਬ ਭਰਮਾਇਆ। ਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ ਤੂੰ ਨਗਨ ਅਵਸਥਾ ਵਿੱਚ ਆ, ਵੀ ਤੂੰ ਕੱਪੜੇ ਨਹੀਂ ਪਾਏ। ਤੇ ਪਰਮਾਤਮਾ ਨੇ ਜਦੋਂ ਇਹਨਾਂ ਨੂੰ ਕ੍ਰੀਏਟ ਕੀਤਾ, ਇਹਨਾਂ ਦੇ ਜ਼ਿਹਨ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਹੀ ਨਹੀਂ ਸੀ। ਬੰਦਾ ਔਰਤ ਨੂੰ ਦੇਖ ਰਿਹਾ, ਔਰਤ ਬੰਦੇ ਨੂੰ ਦੇਖ ਰਹੀ, ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਸੈਕਸ ਥਾਟਸ ਨਹੀਂ ਸੀਗਾ ਵੀ ਹਾਂ ਯਾਰ ਇਹ ਨੰਗਾ ਜਾਂ ਇਹ ਨੰਗੀ ਆ, ਠੀਕ ਆ। ਤੇ ਉਹ ਸ਼ੈਤਾਨ ਦੇ ਕਹੇ ਤੇ ਵੀ ਭਾਈ ਤੂੰ ਇੱਥੇ ਨਾ ਬੂਟੇ ਦਾ ਪੱਤਾ ਦਿੱਤਾ ਲਾ ਕੇ ਵੀ ਤੂੰ ਇੱਥੇ ਪੱਤਾ ਹੀ ਆਪਣੀ ਸ਼ਰਮਗਾਹ 'ਤੇ, ਯਾਨੀ ਬਾਥਰੂਮ ਵਾਲੀ ਜਗ੍ਹਾ 'ਤੇ ਇੱਥੇ ਪੱਤਾ ਲਾ ਲਾ ਤਾਂ ਕਿ ਤੂੰ ਆਪਣੀ ਇਹ ਚੀਜ਼ ਕਵਰ ਕਰ ਸਕੇ, ਵੀ ਇਹ ਤਾਂ ਲੁਕਾਉਣ ਵਾਲੀ ਚੀਜ਼ ਆ। ਤੇ ਜਿਸ ਟਾਈਮ ਜਦੋਂ ਇਹ ਪਰਮਾਤਮਾ ਨੂੰ ਪਤਾ ਲੱਗਦਾ ਕਿ ਪਰਮਾਤਮਾ ਨੂੰ ਬੁਰਾ ਲੱਗਦਾ ਵੀ ਮੈਂ ਇਹਨਾਂ ਦੇ ਜ਼ਿਹਨ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਪਾਈ ਨਹੀਂ, ਬਟ ਇਹ ਇਹ ਚੀਜ਼ਾਂ ਨੂੰ ਕਿੱਦਾਂ ਇਹਨਾਂ ਨੇ ਪਰਫੋਰਮ ਕੀਤਾ ਵੀ ਪਰਦਾ ਇਹਨਾਂ ਨੇ ਚੁਣ ਲਿਆ ਆਪ। ਸਭ ਤੋਂ ਪਹਿਲਾਂ ਉੱਥੇ ਪਰਦਾ ਚੁਣਨ ਵਾਲਾ ਕੌਣ ਸੀ? ਔਰਤ। ਬੰਦੇ ਨੇ ਨਹੀਂ ਚੁਣਿਆ, ਬੰਦਾ ਲਾਈ ਲੱਗ ਵਿਚਾਰਾ। ਤੇ ਔਰਤ ਨੇ ਪਰਦਾ ਚੁਣਿਆ ਤੇ ਫਿਰ ਔਰਤ ਨੂੰ ਲਾਜ਼ਮੀ ਕਰ ਦਿੱਤਾ ਗਿਆ ਵੀ ਹੁਣ ਤੂੰ ਪਰਦੇ 'ਚ ਰਹਿ, ਕਿਉਂਕਿ ਜੇ ਤੇਰੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਹੈ, ਠੀਕ ਆ। ਤੇ ਬੰਦੇ ਨੇ ਵੀ ਪਰਦਾ ਰੱਖਣਾ ਸ਼ੁਰੂ ਕਰ ਲਿਆ, ਕੱਪੜੇ ਪਾਉਣੇ ਸਟਾਰਟ ਕਰ ਦਿੱਤੇ। ਅੱਜ ਦੀ ਡੇਟ ਦੇ ਵਿੱਚ ਬੰਦੇ ਉੱਥੇ ਹੀ ਆ, ਬਟ ਕੁੜੀਆਂ ਨੇ ਦੁਬਾਰਾ ਲਾਹਣੇ ਸ਼ੁਰੂ ਕਰ ਦਿੱਤੇ। ਤੇ ਬੀਬੀ ਜੇ ਤੁਸੀਂ ਲਾਉਣੇ ਹੀ ਸੀ ਤੇ ਉਦੋਂ ਪਾਏ ਕਿਉਂ ਸੀਗੇ? ਉਦੋਂ ਪਾਉਣ ਦਾ ਕੋਈ ਮਤਲਬ ਬਣਦਾ ਨਹੀਂ ਸੀਗਾ। ਜੇ ਤੁਸੀਂ ਹੁਣ ਇੱਥੇ ਆ ਕੇ ਇਹ ਚੀਜ਼ਾਂ ਨੂੰ ਲਾਉਣ ਵਿਸਾਰਨਾ ਹੀ ਸੀ, ਉੱਥੇ ਤਾਂ ਤੁਸੀਂ ਜਦਾ ਕੀਤੀਆਂ ਰੱਬ ਦੀ ਵੀ ਤੁਸੀਂ ਹੁਕਮ ਅਬਦੁਲੀ ਸੌਰੀ ਲਾਉਣੇ ਆ। ਦੂਜੇ ਪਾਸੇ ਇਹ ਉਹਨਾਂ ਮਰਦਾਂ ਵਾਸਤੇ ਆ, ਮੈਂ ਕਹਿ ਰਿਹਾ, ਦੇਖੋ ਜੋ ਸਾਨੂੰ ਰੱਬ ਨੇ ਬਣਾਇਆ ਸੀ, ਸਾਨੂੰ ਬਣਾਇਆ ਸੀਗਾ ਨਿਰਵਸਤਰ, ਬਿਨਾਂ ਕੱਪੜਿਆਂ ਤੋਂ। ਅੱਜ ਵੀ ਬਹੁਤ ਸਾਰੀਆਂ ਟਰਾਈਬਸ ਆ ਜੰਗਲਾਂ ਦੇ ਵਿੱਚ ਜਿਹਦੇ ਵਿੱਚ ਕੱਪੜੇ ਨਹੀਂ ਲੋਕ ਪਾਉਂਦੇ, ਨੰਗੇ ਰਹਿੰਦੇ, ਔਰਤਾਂ ਛਾਤੀ ਨੰਗੀਆਂ, ਬਾਥਰੂਮ ਵਾਲੀ ਜਗ੍ਹਾ ਨੰਗੀ, ਮਤਲਬ ਫੁੱਲ ਬੋਡੀ ਨਿਊਡ ਘੁੰਮਦੇ ਆ, ਬੱਚੇ, ਔਰਤ, ਬੁੱਢੇ, ਜਵਾਨ ਸਾਰੇ ਘੁੰਮਦੇ ਆ। ਕੀ ਗੱਲ ਉਹਨਾਂ ਦੇ ਹਾਰਮੋਨ ਨਹੀਂ ਹਿਲਦੇ? ਹੁਣ ਦੇ ਕਹਿੰਦੇ ਵੀ ਤੂੰ ਜੇ ਨੰਗੀ ਆ ਤੇ ਅਸੀਂ ਤੈਨੂੰ ਦੇਖ ਕੇ ਤੇਰੇ ਨਾਲ ਰੇਪ ਕਰਾਂਗੇ, ਵੀ ਸਾਡਾ ਤਾਂ ਜੀ ਮਤਲਬ ਮੂਡ ਬਣ ਗਿਆ, ਸਾਡਾ ਮਨ ਬਣ ਗਿਆ। ਉਹਨਾਂ ਦਾ ਨਹੀਂ ਬਣਦਾ। ਤੇ ਉਹਨਾਂ ਤੋਂ ਆਪਾਂ ਨੂੰ ਇਹ ਚੀਜ਼ ਸਿੱਖਣੀ ਚਾਹੀਦੀ ਕਿ ਉਹ ਉਹ ਇਨਸਾਨ ਆ ਜੋ ਰੱਬ ਨੇ ਕ੍ਰੀਏਟ ਕੀਤੇ ਸੀ, ਜਿਨ੍ਹਾਂ ਨੂੰ ਕਿਸੇ ਨੂੰ ਨਗਨ ਅਵਸਥਾ ਵਿੱਚ ਦੇਖ ਕੇ ਕੋਈ ਮਤਲਬ ਨਹੀਂ ਸੀ, ਕੁਛ ਨਹੀਂ ਸੀ ਫੀਲ ਹੁੰਦਾ। ਉਹ ਇੱਕ ਪ੍ਰਜਨਨ ਕਰਨਾ, ਸੈਕਸ ਕਰਨਾ, ਉਹ ਸਿਰਫ ਇੱਕ ਬੱਚਾ ਪੈਦਾ ਕਰਨ ਤੱਕ ਦਾ ਪ੍ਰੋਸੈਸ ਆ। ਇਸ ਸ੍ਰਿਸ਼ਟੀ ਦੇ ਵਿੱਚ ਹਿੱਸਾ ਲੈਣ ਦਾ ਪ੍ਰੋਸੈਸ ਆ, ਇਸ ਸ੍ਰਿਸ਼ਟੀ ਨੂੰ ਗਾਂਹ ਵਧਾਉਣ ਦਾ ਪ੍ਰੋਸੈਸ ਆ, ਇੱਕ ਨਵੀਂ ਰੂਹ ਨੂੰ ਇੱਥੇ ਲੈ ਕੇ ਆਉਣ ਦਾ ਪ੍ਰੋਸੈਸ ਆ, ਇੱਕ ਨਵੀਂ ਰੂਹ ਨੂੰ ਹੋਂਦ ਦੇਣਾ, ਇੱਕ ਅੱਛਾ ਇਨਸਾਨ ਬਣਾਉਣਾ, ਇੱਕ ਅੱਛੇ ਇਨਸਾਨ ਨੂੰ ਕ੍ਰੀਏਟ ਕਰਨਾ, ਇਸ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਇੱਕ ਅੱਛੀ ਰੂਹ ਨੂੰ ਲੈ ਕੇ ਆ ਕੇ ਉਹਨੂੰ ਤਿਆਰ ਕਰਨਾ, ਸੈਕਸ ਸਿਰਫ ਇਹਦਾ ਪ੍ਰੋਸੈਸ ਆ। ਬਟ ਅੱਜ ਇਹਨੂੰ ਛੱਡ ਕੇ ਬਾਕੀ ਸਾਰੇ ਪ੍ਰੋਸੈਸ ਆ, ਬੱਚਾ ਪੈਦਾ ਨੂੰ ਛੱਡ ਕੇ ਬਾਕੀ ਹਰ ਤਰ੍ਹਾਂ ਦੇ ਪ੍ਰੋਸੈਸ ਆ ਇੱਥੇ। ਅਸੀਂ ਪ੍ਰਜਨਨ ਕਰਦੇ ਆ, ਲੋਕ ਸੈਕਸ ਕਰਦੇ ਆ, ਹਰ ਤਰੀਕੇ ਨਾਲ ਕਰਦੇ, ਪਰ ਉਹਨਾਂ ਦਾ ਮੇਨ ਮੋਟਿਵ ਬੱਚਾ ਨਹੀਂ ਹੁੰਦਾ। ਕੰਟਰੀਸੈਪਟਿਕ ਪਿਲਸ ਖਾਧੀਆਂ, ਕੰਡੋਮ ਯੂਜ਼ ਕੀਤੇ ਜਾਂਦੇ ਆ, ਬੱਚਾ ਨਾ ਹੋ ਜਾਵੇ। ਜਦ ਕਿ ਇਹ ਚੀਜ਼ ਬਣਾਈ ਰੱਬ ਨੇ ਕਿਉਂ ਸੀ? ਸਿਰਫ ਔਰ ਸਿਰਫ ਬੱਚਾ ਪੈਦਾ ਕਰ, ਹੋਰ ਕੋਈ ਇਹਦਾ ਮੇਨ ਮੋਟਿਵ ਹੈ ਨਹੀਂ ਗਾ, ਠੀਕ ਆ। ਅੱਜ ਆਪਣੇ ਆਪਣੇ ਸੁੱਖਾਂ ਦੇ ਵਾਸਤੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਏ ਇਹਦੇ ਵਿੱਚ ਸੰਭੋਗ ਯਾਨੀ ਮਜ਼ਾ ਲੈਣ ਲਈ। ਲੋਕਾਂ ਨੂੰ ਇਹ 'ਚ ਮਜ਼ੇ ਆਉਣ ਲੱਗ ਪਏ। ਤੁਹਾਡੇ ਤੋਂ ਮੱਚ ਬੈਟਰ ਉਹ ਬੰਦੇ ਆ ਜਿਹੜੇ ਜੰਗਲਾਂ 'ਚ, ਟਰਾਈਬਸ 'ਚ ਰਹਿ ਰਹੇ ਆ, ਜਿਨ੍ਹਾਂ ਦੇ ਔਰਤਾਂ ਨੰਗੀਆਂ ਹੁੰਦੀਆਂ ਤੇ ਉੱਥੇ ਕਦੀ ਰੇਪ ਨਹੀਂ ਹੁੰਦਾ। ਤੇ ਅਸੀਂ ਪਹਿਲੀ ਬੇਵਕੂਫੀ ਔਰਤ ਦੀ, ਪਹਿਲਾਂ ਪਰਦਾ ਚੁਣਿਆ, ਮੁੜ ਕੇ ਪਰਦਾ ਲਾਇਆ। ਦੂਸਰੀ ਬੇਵਕੂਫੀ ਮਰਦ ਦੀ, ਜੇ ਉਹਨੇ ਪਰਦਾ ਲਾ ਹੀ ਦਿੱਤਾ ਤੇ ਤੁਸੀਂ ਉਹ ਇਨਸਾਨ ਬਣ ਜਾਓ ਜੋ ਰੱਬ ਤੁਹਾਨੂੰ ਬਣਾਉਣਾ ਚਾਹੁੰਦਾ ਸੀਗਾ, ਜੋ ਉਸ ਖਸਮ ਨੇ, ਜੋ ਉਸ ਨਿਰੰਕਾਰ ਨੇ ਤੁਹਾਨੂੰ ਕ੍ਰੀਏਟ ਕੀਤਾ ਸੀ ਵੀ ਇਹ ਮੇਰਾ ਮਰਦ ਵਾ, ਜਿਹਦੇ ਜ਼ਿਹਨ ਦੇ ਵਿੱਚ ਕੋਈ ਵੀ ਗੰਦੀ ਗੱਲ ਨਹੀਂ ਹੋਊਗੀ, ਕੋਈ ਕੋਈ ਉਹਦੇ ਨੰਗਾ ਵੀ ਫਿਰੇ। ਔਰਤ ਨੇ ਚੁਣਿਆ, ਕਹਿੰਦੇ ਲਿਖੀਆਂ ਲੇਖ ਦੀਆਂ ਭੋਗ ਮਨਾ ਚਿਤ ਲਾ ਕੇ। ਉਹਨੇ ਚੁਣਿਆ, ਉਹਨੇ ਵਿਸਾਰਿਆ, ਉਹ ਆਪੇ ਭਰੇਗੀ, ਠੀਕ ਆ। ਗੱਲ ਮੈਂ ਤੁਹਾਡੀ ਕਰਦਾ, ਤੁਹਾਡੀ ਬੰਦਿਆਂ ਦੀ ਕਰਦਾ ਪਿਆ। ਹੁਣ ਬੰਦੇ ਏਡੇ, ਕੀ ਕਹਾਂ ਮੈਂ, ਏਡੇ ਚੂਤੀਏ ਯਾਰ, ਚੁੰਬਕ ਦੇਖੇ, ਚੁੰਬਕ ਇੱਦਾਂ ਜੁੜਦੇ, ਇੱਦਾਂ ਇੱਦਾਂ ਇੱਦਾਂ। ਜੇ ਚੁੰਬਕ ਜੁੜਦੇ, ਤੁਸੀਂ ਆਪਣੀ ਭੈਣ ਨੂੰ ਕਿਉਂ ਨਹੀਂ ਜੁੜਦੇ? ਤੁਸੀਂ ਆਪਣੀ ਕੁੜੀ ਨੂੰ ਕਿਉਂ ਨਹੀਂ ਜੁੜਦੇ? ਆਪਣੀ ਮਾਂ ਨੂੰ ਕਿਉਂ ਨਹੀਂ ਜੁੜਦੇ? ਆਪਣੀ ਰਿਸ਼ਤੇਦਾਰ 'ਚ ਕੁੜੀਆਂ ਨੂੰ ਕਿਉਂ ਨਹੀਂ ਜੁੜਦੇ ਪਏ ਤੁਸੀਂ? ਭੈਣ ਚੋ ਤੀ ਤੀਜੇ ਦੀ ਜ- ਜਨਾਨੀ ਨੂੰ ਜੁੜਨਾ ਹੁੰਦਾ, ਤੀਸਰੇ ਦੀ ਕੁੜੀ ਨੂੰ ਜੁੜਨਾ ਹੁੰਦਾ, ਜੇ ਉਹ ਨੰਗੀ ਫਿਰਦੀ ਤੇ। ਮੈਂ ਨਹੀਂ ਕਹਿੰਦਾ ਬੀਬਾ ਤੂੰ ਸਹੀ ਆ, ਮੈਂ ਨਹੀਂ ਕਹਿੰਦਾ। ਮੈਂ ਕਹਿੰਦਾ ਵੀ ਚੀਜ਼ਾਂ ਪਰਦੇ ਵਿੱਚ ਹੀ ਚੰਗੀਆਂ ਲੱਗਦੀਆਂ। ਮੈਂ ਤੁਹਾਨੂੰ ਅਗੇਨ ਉਹ ਫੋਟੋ ਦਿਖਾ ਦਿੰਦਾ। ਇਹਦੇ 'ਚ ਇਹਨੇ ਆਪਣੀ ਸਿਕਿਉਰਿਟੀ, ਠੀਕ ਆ, no, she has lost her security, pride and happiness, ਇਹ ਚੀਜ਼ਾਂ ਨੂੰ ਗਵਾਉਂਦੀ ਆ ਤੇ ਫਿਰ ਕਹਿੰਦੀ ਆ ਕਿ ਮੈਂ ਆਜ਼ਾਦ ਆ। ਤੁਸੀਂ ਜਦੋਂ ਆਜ਼ਾਦ ਹੁੰਦੇ ਆ, ਕੁੜੀਆਂ ਐਡੀਆਂ ਕੁੱਤੀਆਂ ਨਾ, ਮੈਂ ਤੁਹਾਨੂੰ ਦੱਸਦਾ, ਜਿਸ ਟਾਈਮ ਇਹ ਅਰਧ ਨਗਨ ਅਵਸਥਾ ਦੇ ਵਿੱਚ ਘਰੋਂ ਤੋਂ ਬਾਹਰ ਜਾਂਦੀਆਂ ਨੇ, ਇਹਨਾਂ ਦੇ ਜ਼ਿਹਨ ਦੇ ਵਿੱਚ ਹੁੰਦਾ ਕੋਈ ਨਾ ਕੋਈ ਸਾਨੂੰ ਦੇਖੇ। ਜਿਸ ਇਸ ਕਾਇਨਾਤ ਦੇ ਵਿੱਚ ਮਰਦ ਸਮ- ਮਰਦ ਸਮਾਜ ਅੱਡ ਹੋਈ ਬੇ, ਔਰਤ ਅੱਡ ਹੋਈ ਬੇ, ਔਰਤ ਮ- ਮਰਦ ਦੇ ਮੱਥੇ ਨਹੀਂ ਲੱਗੇ, ਮਰਦ ਔਰਤ ਦੇ, ਤੇ ਮੈਂ ਦੇਖਦਾ ਔਰਤ ਕਿਹੜੀ ਨੰਗੀ ਫਿਰਦੀ। ਔਰਤ ਨੰਗੀ ਫਿਰਦੀ ਨਹੀਂ, ਫਿਰ ਹੀ ਨਹੀਂ ਸਕਦੀ। ਔਰਤ ਸਿਰਫ ਨੰਗੀ ਹੁੰਦੀ ਆ, ਆਪਣੀ ਬਾਡੀ ਦੇ ਉਭਾਰ ਦਿਖਾਉਂਦੀ ਆ ਮਰਦਾਂ ਨੂੰ ਪ੍ਰਭਾਵਿਤ ਕਰਨ ਲਈ। ਚੂਤੀਏ ਉਹ ਮਰਦ ਆ ਜਿਹੜੇ ਉਹਨੂੰ ਦੇਖ ਕੇ ਹਾ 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 ਹੋ ਹੋ, ਓਏ ਕੁੜੀ ਕਿੰਨੀ ਸੋਹਣੀ, ਕਿੰਨੀ ਘੈਂਟ, ਇਹ ਇਹਦੀ ਫਿਗਰ ਕਿੰਨੀ ਘੈਂਟ। ਗਲਤ ਆਪਾਂ ਆ, ਗਲਤ ਔਰਤਾਂ ਵੀ ਆ, ਪਰ ਉਸ ਉਹ ਕਹਿੰਦੀ ਮਾਈ ਬਾਡੀ ਮਾਈ ਰੂਲਸ, ਮੈਂ ਜੋ ਮਰਜ਼ੀ ਕਰ ਸਕਦੀ ਆ। ਹਾਂ, ਤੂੰ ਤੂੰ ਕਰ ਨਾ, ਸਾਡੇ ਵੱਲੋਂ ਨੰਗੀ ਫਿਰ ਸਾਨੂੰ ਕੀ ਆ, ਸਾਡੇ ਵੱਲੋਂ ਨੰਗੀ ਫਿਰ, ਹਨਾ। ਪਰ ਕੌਨਸੀਕੁਐਂਸਿਸ ਜਿਹੜੇ ਉਹਦੇ ਭੁਗਤਣ ਵਾਸਤੇ ਤੁਹਾਨੂੰ ਤਿਆਰ ਰਹਿਣਾ ਪੈਣਾ। ਮੈਂ ਮਰਦਾਂ ਨੂੰ ਇੱਕ ਸਾਇਲੈਂਟ ਮੈਸੇਜ ਦੇਣਾ ਚਾਹੁੰਦਾ ਵੀ ਅਗਰ ਕੋਈ ਔਰਤ ਐਦਾਂ ਫਿਰਦੀ ਆ ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਉਹ ਮਰਦ ਬਣੋ, ਉਹ ਅਸਲੀ ਸਿੱਪੇ ਸਰਦਾਰ ਬਣੋ, ਚਾਹ ਕਹਿ ਸਕਦਾ ਆਪਣੇ ਗੁਰੂਆਂ ਵਾਂਗੂ ਬਣੋ, ਜਿਹੜੇ ਜਿਨ੍ਹਾਂ ਨੂੰ ਫਰਕ ਨਹੀਂ ਪੈਂਦਾ ਵੀ ਕੋਈ ਨੰਗਾ ਤੇ ਕੋਈ ਕੀ ਆ, ਤੇ ਉਹਨਾਂ ਵਾਸਤੇ ਸਿਰਫ ਇੱਕ ਬੋਡੀ ਹੋਵੇ, ਸਿਰਫ ਇੱਕ ਮਾਸ ਦਾ ਲੋਥੜਾ ਹੋਵੇ, ਹੋਰ ਕੁਛ ਨਹੀਂ ਆ। ਤੁਸੀਂ ਜ਼ਿਹਨ 'ਚ ਦੇਖੋ ਵੀ ਜਦੋਂ ਕਿ ਔਰਤ ਨੰਗੀ ਹੋ ਕੇ ਫਿਰਦੀ, ਜ਼ਿਹਨ 'ਚ ਸੋਚੋ ਕੀ ਮਾਸ ਦੇ ਲੋਥੜੇ ਨੂੰ ਅੱਗ ਲੱਗੀ ਭੈਣ ਚੋ ਆਪਣਾ ਬੋਡੀ ਦਿਖਾਉਣ ਦੀ, ਅੱਜ ਮਰੀ ਤੇ ਕੱਲ੍ਹ ਅੱਗ ਲਾ ਕੇ ਢੇਰ ਆ। ਤੂੰ ਹੈ ਕੀ ਬੰਦਾ ਯਾਰ ਇੱਥੇ ਭੈਣ ਚੋ। ਸਾਡੀਆਂ ਬੁਲਸ਼ਿਟਾਂ ਮੈਂ ਕਹਿੰਦਾ ਉਸ ਲੈਵਲ ਤੱਕ, ਸੌਰੀ ਯਾਰ ਗਾਲਾਂ ਅੱਜ ਮੇਰੇ ਤੋਂ ਕੱਢ ਹੋ ਗਈਆਂ, ਥੋੜ੍ਹਾ ਗਲਤ ਸ਼ਬਦਾਵਲੀ ਵੱਲ ਚੱਲ ਗਿਆ, ਆਮ ਸੌਰੀ, ਮੈਂ ਮੈਨੂੰ ਮਾਫ ਕਰਿਓ, ਠੀਕ ਆ। ਪਰ ਧੀਆਂ ਭੈਣਾਂ ਵਾਸਤੇ ਵੀ ਹੱਥ ਜੋੜ ਕੇ ਬੇਨਤੀ, ਜੇ ਤੁਸੀਂ ਮਤਲਬ ਇਹ ਚੀਜ਼ਾਂ ਪਰਫੋਰਮ ਕਰਦੇ ਵੀ ਇਹ ਸਹੀ ਨਹੀਂ ਹੈ ਤੁਹਾਡੇ ਵਾਸਤੇ, ਕਿਉਂਕਿ ਸਟਾਰਟਿੰਗ ਦੇ ਵਿੱਚ ਤੁਸੀਂ ਪਰਦਾ ਚੁਣਿਆ ਸੀਗਾ ਤੇ ਹੁਣ ਤੁਸੀਂ ਆਪਣਾ ਪਰਦਾ ਖੁਦ ਹੀ ਵਸਾਰ ਰਹੀਆਂ ਆ, ਠੀਕ ਆ। ਤੁਸੀਂ ਉਸ ਪਰਦੇ ਨੂੰ ਛੱਡਦੇ ਜਾ ਰਹੇ ਆ ਯਾਰ। ਯਾਰ ਮੈਂ ਕੈਮਰਾ ਸਹੀ ਕਰਾਂ ਯਾਰ, ਅੱਜ ਇੱਕ ਐਂਗਲ ਜਿਹਾ ਬਣਦਾ ਨਹੀਂ ਪਿਆ ਵਧੀਆ ਯਾਰ। ਤੁਸੀਂ ਉਹ ਪਰਦੇ ਨੂੰ ਛੱਡੀ ਜਾ ਰਹੇ ਆ, ਉਹ ਜਿਹਾ ਚੂਤੀਆ ਮਰਦ, ਉਹਦਾ ਚੁੰਬਕ ਹੀ ਅਟੈਚ ਹੋਈ ਜਾਂਦਾ। ਉਹ ਔਰਤ ਆ ਜੀ, ਨੈਗੇਟਿਵ ਪੋਜ਼ੀਟਿਵ ਅਟੈਚ ਹੋਣੇ ਉਹ ਤਾਂ ਲਾਜ਼ਮੀ ਆ ਜੀ। ਜੇ ਔਰਤ ਨੂੰ ਨੰਗੀ ਦੇਖ ਲਿਆ ਤੇ ਸਾਡੇ ਜਿਹੜੇ ਹਾਰਮੋਨ ਸਾਡੇ ਕਾਬੂ ਨਹੀਂ ਰਹਿੰਦੇ, ਸੁਆਹ ਭੈਣ ਚੋ। ਜੋ ਮੈਂ ਤੁਹਾਨੂੰ ਉੱਦਣ ਮੰਨੂਗਾ ਤੁਹਾਡੇ ਹਾਰਮੋਨ ਕਾਬੂ ਨਹੀਂ ਰਹਿੰਦੇ, ਜੇ ਤੁਸੀਂ ਤੁਹਾਡੀ ਮਾਂ ਭੈਣ ਦੇ ਨਾਲ ਕਰੋਗੇ ਨਾ ਇਹ ਕੁਕਰਮ, ਉੱਦਣ ਤੁਹਾਨੂੰ ਮੈਂ ਦੇਖੂੰਗਾ। ਪਰ ਵੈਸੇ ਯਾਰ ਇਹ ਗੱਲ ਕਹਿਣੀ ਬਣਦੀ ਨਹੀਂ ਯਾਰ, ਅੱਲਾ ਮਾਫ ਕਰੇ, ਲੋਕੀ ਇਹ ਵੀ ਕੰਮ ਕਰੀ ਜਾਂਦੇ ਆ। ਥੋੜ੍ਹਾ ਡਿਸਪਲਿਨ ਵਿੱਚ ਹੋ ਜਾਓ। ਤੇ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਅੱਜ ਨਹੀਂ ਰੋਕਦੇ ਨਾ ਕੁਕਰਮਾਂ ਤੋਂ, ਚਾਹੇ ਮੁੰਡੇ ਆ ਚਾਹੇ ਕੁੜੀਆਂ ਆ, ਹਰ ਇੱਕ ਮਰਦ ਨੂੰ ਰੇਜ਼ ਇੱਕ ਔਰਤ ਹੀ ਕਰਦੀ ਆ। ਇੱਕ ਔਰਤ ਜੇ ਸਮਾਜ ਦੇ ਵਿੱਚ ਵਿਗੜ ਗਈ, ਉਹ ਸਮਾਜ ਡਿਵਾਸਟਡ ਹੋ ਜਾਣਾ। ਬੰਦਾ ਨਹੀਂ, ਬੰਦਾ ਚੁੱਤੀਆ ਆ, ਬੰਦੇ ਦੇ ਹੱਥ ਕੋਈ ਗੇਮ ਨਹੀਂ ਆ। ਅਗਰ ਕਿਸੇ ਸਮਾਜ ਨੂੰ ਤਵਸਤ ਕਰਨਾ, ਅਗਰ ਕਿਸੇ ਸਮਾਜ ਦੀਆਂ ਤੁਸੀਂ ਜੜ੍ਹਾਂ ਹਿਲਾਉਣੀਆਂ, ਅਗਰ ਕਿਸੇ ਸਮਾਜ ਨੂੰ ਤੁਸੀਂ ਪਸਨਾ ਭੂਸ ਕਰਨਾ, ਉਹਦੀਆਂ ਔਰਤਾਂ ਨੂੰ ਵਿਗਾੜ ਦਿਓ ਬਸ। ਕਿਉਂਕਿ ਔਰਤਾਂ ਨੇ ਹੀ ਬੱਚੇ ਪੈਦਾ ਕਰਨੇ, ਔਰਤਾਂ ਨੇ ਹੀ ਅਗਲੀ ਨਸਲਾਂ ਨੂੰ ਜਨਮ ਦੇਣਾ, ਔਰਤਾਂ ਨੇ ਹੀ ਮਰਦ ਤਿਆਰ ਕਰਨੇ ਆ। ਤੇ ਔਰਤ ਮਰਦ ਆਹ ਵਾਲੇ ਤਿਆਰ ਕਰਦੀਆਂ ਛੱਕੇ, ਆਹ ਕਾਲੀ ਐਕਟਿਵਾ ਇਹ ਉਹ ਲੱਲੇ ਭੱਬੇ ਇਹਨਾਂ ਨੂੰ ਤਿਆਰ ਹੋ ਰਿਹਾ। ਤੇ ਇਹਨਾਂ ਨੂੰ ਤਿਆਰ ਕਰਕੇ ਉਹ ਬਚਪਨ ਦੇ ਵਿੱਚ ਚੱਲ ਬੱਚੇ ਰੀਲ ਬਣਾਉਂਦੇ ਆ, ਲਾ ਠੁਮਕੇ, ਉਹ ਠੁਮਕੇ ਕੁੜੀ ਲਾ ਰਹੀ, ਪੈਂਚ ਮੁੰਡਾ ਵੀ ਲਾ ਰਿਹਾ, ਆਹ ਤੁਹਾਡੀਆਂ ਰੀਲਾਂ ਬਣਦੀਆਂ ਪਈਆਂ, ਤੁਸੀਂ ਇਹ ਮਰਦ ਸਮਾਜ ਤਿਆਰ ਕਰਦੇ ਪਏ ਆ। ਬੱਚਾ ਜੰਮਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇੱਕ ਤੁਸੀਂ ਐਸੀ ਸ਼ਖਸੀਅਤ ਨੂੰ ਇਸ ਕਾਇਨਾਤ ਲੈ ਕੇ ਆਉਣਾ ਜਿਹਨੂੰ ਨੈਤਿਕਤਾ ਪਤਾ ਹੋਵੇ, ਜਿਹਨੂੰ ਚੰਗੇ ਮਾੜੇ ਦੀ ਪਛਾਣ ਪਤਾ ਹੋਵੇ। ਅੱਜ ਕੱਲ੍ਹ ਲੋਕ ਕਿਸੇ ਦਾ ਮਰਡਰ ਕਰਕੇ ਵੀ just chill babe, just chill, ਕੋਈ ਬਾਤ ਨਹੀਂ, ਐਸਾ ਹੋ ਗਿਆ ਕੋਈ ਬਾਤ ਨਹੀਂ, ਫਿਰ ਕਿਆ ਹੋ ਗਿਆ। ਤੇ ਭੈਣ ਚੋ ਇਹ ਗੱਲ ਆ, ਤੇ ਇਹ ਰੇਜ਼ ਕੀਤਾ ਤੁਸੀਂ ਆਪਣਾ ਚਾਈਲਡ ਯਾਰ। ਹੂੰ ਕੋਈ ਕਿਸੇ ਦਾ ਰੇਪ ਕਰਦਾ, ਅੱਗੋਂ ਹੱਸ ਕੇ ਪੁਲਿਸ ਅੱਗੇ ਹਾਂ ਮੈਂ ਕੀਤਾ, ਡੁੱਬ ਕੇ ਮਰ ਜਾਓ। ਬੱਚੇ ਦੀ ਗਲਤੀ ਨਾਲੋਂ ਮਾਂ ਬਾਪ ਦੀ ਵੱਡੀ ਗਲਤੀ। ਸਹੀ ਟਾਈਮ 'ਤੇ ਤੁਸੀਂ ਉਹਨੂੰ ਚੰਡਿਆ ਨਹੀਂ, ਸਹੀ ਟਾਈਮ 'ਤੇ ਤੁਸੀਂ ਗਾਲਾਂ ਨਹੀਂ ਕੱਢੀਆਂ। ਅੱਜ ਕੱਲ੍ਹ ਦੇ ਟੀਚਰ ਵੀ ਜੇ ਤੁਹਾਡੇ ਬੱਚੇ ਨੂੰ ਮਾਰਨ ਦੀ ਟਰਾਈ ਕਰਦੇ ਤੇ ਤੁਸੀਂ ਭੈਣ ਚੋ ਪੂਰਾ ਲਾਣਾ ਲੈ ਕੇ ਜਾ ਚੜ੍ਹਦੇ ਹੋ, ਓਏ ਸਾਡੇ ਬੱਚੇ ਨੂੰ ਮਾਰ ਦਿੱਤਾ, ਓਏ ਤੇਰੀ ਮੈਂ ਇਹ ਕਰ ਦੂੰ। ਬੱਚਾ ਹੀ ਆ, ਅੱਜ ਨਹੀਂ ਮਾਰਿਆ ਤੇ ਕੱਲ੍ਹ ਫਿਰ ਆਪ ਮਰਵਾਉਂਦਾ ਫਿਰੇਗਾ, ਹੋਰ ਕਿਆ ਆ। ਚਲੋ ਦੋਸਤੋ, ਅੱਜ ਦੀ ਵੀਡੀਓ ਨੂੰ ਮੈਂ ਇੱਥੇ ਸਮਾਪਤ ਕਰਦਾ। ਛੇਤੀ ਮਿਲਾਂਗੇ ਇੱਦਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਹੋਪ ਤੁਸੀਂ ਸਮਝ ਸਕੋ ਯਾਰ। ਤੇ ਗਿਆਰਾਂ ਮਿੰਟ ਦੀ ਵੀਡੀਓ ਸ਼ਾਇਦ ਹੀ ਕਿਸੇ ਨੇ ਪੂਰੀ ਦੇਖੀ ਹੋਵੇ। ਤੇ ਜਲਦ ਮਿਲਾਂਗੇ ਇੱਦਾਂ ਦੀ ਨਈ ਵੀਡੀਓ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।